Waheguru ji ਕਾ Khalsa, Waheguru ji ਕੀ ਫਤਿਹ। ਲੰਮੇ ਸਮੇਂ ਤੋਂ ਧਰਮ ਦੇ ਨਾਮ ਦੇ ਉੱਪਰ ਮਨੁੱਖਤਾ ਨੂੰ ਬਹੁਤ ਲੁੱਟਿਆ ਜਾ ਰਿਹਾ ਹੈ। ਜਦੋਂ ਵੀ ਮਨੁੱਖਤਾ ਦਾ ਘਾਣ ਹੋਇਆ, ਧਰਮ ਦੇ ਨਾਮ ਦੇ ਉੱਪਰ ਹੋਇਆ। ਜਦੋਂ ਵੀ ਕਤਲੇਆਮ ਹੋਇਆ, ਧਰਮ ਦੇ ਨਾਮ ਦੇ ਉੱਪਰ ਹੋਇਆ। ਅੱਜ ਵੀ ਜੇਕਰ ਦੁਨੀਆ ਨੂੰ ਲੁੱਟਣਾ ਹੋਵੇ ਤੇ ਸਭ ਤੋਂ ਸੌਖਾ ਤਰੀਕਾ ਧਰਮ ਹੀ ਹੈ। ਧਰਮ ਦੀ ਆੜ ਦੇ ਵਿੱਚ ਦੁਨੀਆ ਨੂੰ ਸੌਖੇ ਤਰੀਕੇ ਨਾਲ ਲੁੱਟਿਆ ਜਾ ਸਕਦਾ ਹੈ। ਪੁਰਾਤਨ ਸਮੇਂ ਦੇ ਵਿੱਚ ਵੀ ਪੁਜਾਰੀਆਂ ਨੇ ਆਣ ਕੇ ਕਿਹਾ ਕਿ ਸਰਾਫ ਦੇ ਦਿਆਂਗੇ, ਇਹ ਧਰਤੀ ਨੂੰ ਪੁੱਠੀ ਕਰ ਦਿਆਂਗੇ, ਤੁਸੀਂ ਸਾਨੂੰ ਦਾਨ ਦਿਓ, ਨਹੀਂ ਤਾਂ ਤੁਹਾਡੇ ਉੱਪਰ ਆਫਤ ਆ ਜਾਏਗੀ। ਇੱਦਾਂ ਦੇ ਡਰਾਵੇ ਦੇ ਕੇ ਜਿਹੜਾ ਸੀ ਦੁਨੀਆ ਨੂੰ ਲੁੱਟਿਆ ਜਾਂਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਗਤ ਜਲੰਦੇ ਨੂੰ ਸੋਧਣ ਵਾਸਤੇ ਗਏ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਨਮੁਖ ਕਈ ਚੋਰ ਆਏ, ਕਈ ਠੱਗ ਆਏ, ਕਈ ਰਾਖਸ਼ ਆਏ, ਤਰ੍ਹਾਂ ਤਰ੍ਹਾਂ ਦੇ ਮਨੁੱਖ ਆਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਰਿਆਂ ਨੂੰ ਸੱਚ ਦਾ ਉਪਦੇਸ਼ ਦੇ ਕੇ ਸੱਚ ਦੇ ਰਸਤੇ ਦੇ ਪਾਂਧੀ ਬਣਾਇਆ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪੰਦਰਾਂ ਸੌ ਦਸ ਈਸਵੀ ਨੂੰ ਥਾਂ ਥਾਂ ਦੇ ਉੱਪਰ ਮਨੁੱਖਤਾ ਨੂੰ ਤਾਰਦੇ ਹੋਏ ਜਗਨਨਾਥਪੁਰੀ ਦੇ ਵਿੱਚ ਪਹੁੰਚੇ ਤਾਂ ਇੱਥੇ ਇੱਕ ਪਾਂਡਾ ਰਹਿੰਦਾ ਸੀ, ਯਾਨੀ ਕਿ ਪੰਡਤ ਜੀ ਰਹਿੰਦੇ ਸਨ। ਜਾਂ ਇਹ ਜਿਹੜਾ ਪਾਂਡਾ ਸੀ ਇਹ ਜੋਤਿਸ਼ ਵਿਦਿਆ ਦਾ ਬਹੁਤ ਮਾਹਿਰ ਸੀ। ਇਹ ਲੋਕਾਂ ਨੂੰ ਭਵਿੱਖ ਬਾਰੇ ਦੱਸਦਾ, ਲੋਕਾਂ ਦੇ ਹੱਥ ਵੇਖਦਾ, ਲੋਕਾਂ ਨੂੰ ਵਿਦਿਆ ਦੇ ਨਾਲ ਦੱਸ ਦਿੰਦਾ ਕਿ ਤੂੰ ਕੀ ਕਰਨ ਵਾਲਾ ਹੈ ਔਰ ਤੇਰੇ ਨਾਲ ਕੀ ਹੋਣ ਵਾਲਾ ਹੈ। ਲੋਕ ਇਹ ਗੱਲ ਸੁਣ ਕੇ ਬੜੇ ਪ੍ਰਭਾਵਿਤ ਹੋ ਜਾਂਦੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਗਨਨਾਥਪੁਰੀ ਦੇ ਵਿੱਚ ਜਾ ਕੇ ਆਰਤੀ ਵਾਲਾ ਸ਼ਬਦ ਉਚਾਰਨ ਕੀਤਾ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਵੀ ਪ੍ਰਸਿੱਧੀ ਚਾਰੇ ਪਾਸੇ ਹੋ ਚੁੱਕੀ ਸੀ। ਜਿਸ ਵੇਲੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੱਕਿਆ ਕਿ ਉਹੀ ਕਲਯੁਗੀ ਪਾਂਡਾ ਸਮਾਧੀ ਲਾ ਕੇ ਬੈਠਾ ਹੋਇਆ ਹੈ, ਆਲੇ ਦੁਆਲੇ ਹਜ਼ਾਰਾਂ ਦੀ ਗਿਣਤੀ ਵਿੱਚ ਭੀੜ ਇਕੱਠੀ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇਖਦੇ ਹੈ ਤਾਂ ਇਹ ਪਾਂਡਾ ਕਹਿ ਰਿਹਾ ਸੀ ਮੈਨੂੰ ਰੱਬ ਦੇ ਦਰਸ਼ਨ ਹੋ ਰਹੇ ਹੈ। ਤਾਂ ਕਦੇ ਉਹ ਇੱਕ ਨੱਕ ਬੰਦ ਕਰ ਲੈਂਦਾ, ਕਦੇ ਉਹ ਦੂਸਰਾ ਨੱਕ ਬੰਦ ਕਰ ਲੈਂਦਾ, ਕਦੇ ਕਹਿੰਦਾ ਕਿ ਹੁਣ ਮੈਨੂੰ ਵਿਸ਼ਨੂਪੁਰੀ ਦਿਖਾਈ ਦੇ ਰਹੀ ਹੈ, ਕਦੇ ਕਹਿੰਦਾ ਮੈਨੂੰ ਬ੍ਰਹਮਾਪੁਰੀ ਦਿਖਾਈ ਦੇ ਰਹੀ ਹੈ, ਕਦੇ ਕਹਿੰਦਾ ਕਿ ਹੁਣ ਮੈਨੂੰ ਜਿਹੜਾ ਵਾ ਸ਼ਿਵਪੁਰੀ ਦਿਖਾਈ ਦੇ ਰਹੀ ਹੈ। ਸਾਹਮਣੇ ਬੈਠੀ ਪਰਜਾ ਵੀ ਕਹਿ ਰਹੀ ਸੀ ਕਿ ਜੇ ਪੰਡਤ ਜੀ ਤੁਹਾਨੂੰ ਰੱਬ ਦਿਸਦਾ ਏ ਤੇ ਉਹ ਰੱਬ ਸਾਨੂੰ ਵੀ ਵਿਖਾ ਦਿਓ। ਤਾਂ ਫਿਰ ਪੁਜਾਰੀ ਜੀ ਕਹਿਣ ਲੱਗੇ, ਕਹਿੰਦੇ ਤੁਸੀਂ ਵੀ ਸਾਰੇ ਅੱਖਾਂ ਬੰਦ ਕਰੋ, ਮੈਂ ਤੁਹਾਨੂੰ ਵੀ ਰੱਬ ਵਿਖਾ ਦਿੰਦਾ ਹਾਂ। ਜਦੋਂ ਸਾਰੇ ਸਾਹਮਣੇ ਬੈਠੇ ਲੋਕਾਂ ਨੇ ਅੱਖਾਂ ਬੰਦ ਕਰ ਲਈਆਂ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਇਸ ਪੰਡਤ ਨੂੰ ਸੱਚਮੁੱਚ ਰੱਬ ਦਿਸਦਾ ਹੈ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇਸ ਦਾ ਪਖੰਡ ਮੈਂ ਹੁਣੇ ਲੋਕਾਂ ਦੇ ਸਾਹਮਣੇ ਜ਼ਾਹਰ ਕਰ ਦਿਆਂਗਾ, ਪਰ ਉਹਦੇ ਵਾਸਤੇ ਤੁਹਾਨੂੰ ਇੱਕ ਕੰਮ ਕਰਨਾ ਪਵੇਗਾ।
ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਮੈਨੂੰ ਕੀ ਕਰਨਾ ਹੋਏਗਾ? ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਸ ਪੰਡਤ ਦੇ ਸਾਹਮਣੇ ਜਿਹੜਾ ਲੋਟਾ ਪਿਆ ਹੈ ਉਸ ਲੋਟੇ ਨੂੰ ਚੁੱਕ ਕੇ ਇਹਦੇ ਪਿਛਲੇ ਪਾਸੇ ਰੱਖ ਦਿਓ। ਮਰਦਾਨੇ ਨੇ ਕਿਹਾ, ਬਾਬਾ ਜੇ ਇਹਨਾਂ ਨੇ ਵੇਖ ਲਿਆ ਤਾਂ ਮੈਨੂੰ ਬਹੁਤ ਮਾਰਨਗੇ, ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਅਸੀਂ ਕੇਵਲ ਦੋ ਜਾਣੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇਹ ਸਾਰੇ ਅੱਖਾਂ ਬੰਦ ਕਰਕੇ ਬੈਠੇ ਐ, ਇਹਨਾਂ ਸਾਰਿਆਂ ਨੂੰ ਇਸ ਗੱਲ ਦਾ ਇੰਤਜ਼ਾਰ ਹੈ ਕਿ ਇਹਨਾਂ ਨੂੰ ਰੱਬ ਦਿਸ ਪਵੇ, ਇਸ ਕਰਕੇ ਤੈਨੂੰ ਕੋਈ ਨਹੀਂ ਵੇਖਦਾ, ਤੁਸੀਂ ਸਾਹਮਣੇ ਤੋਂ ਲੋਟਾ ਚੁੱਕ ਕੇ ਇਹਦੇ ਪਿਛਲੇ ਪਾਸੇ ਰੱਖ ਦਿਓ। ਜਿਸ ਵੇਲੇ ਦੇ ਨਾਲ ਭਾਈ ਮਰਦਾਨਾ ਜੀ ਨਿੱਕੇ ਨਿੱਕੇ ਕਦਮ ਪੁੱਟਦੇ ਹੋਏ ਜਾਂਦੇ ਐ ਔਰ ਲੋਟਾ ਚੁੱਕਦੇ ਐ ਤੇ ਪੰਡਤ ਦੇ ਪਿਛਲੇ ਪਾਸੇ ਰੱਖ ਦਿੰਦੇ ਐ। ਜਦੋਂ ਪੰਡਤ ਜੀ ਨੇ ਚੋਰੀ ਜਿਹੀ ਅੱਖ ਖੋਲ੍ਹ ਕੇ ਉਸ ਲੋਟੇ ਵੱਲ ਵੇਖਿਆ ਕਿ ਪਹਿਲਾਂ ਇਸ ਲੋਟੇ ਦੇ ਵਿੱਚ ਪੈਸੇ ਪੈਂਦੇ ਸੀ ਤਾਂ ਟਨ ਟਨ ਦੀ ਆਵਾਜ਼ ਆਉਂਦੀ ਸੀ, ਹੁਣ ਟਨ ਟਨ ਦੀ ਆਵਾਜ਼ ਆਉਣੀ ਬੰਦ ਹੋ ਗਈ। ਤੇ ਉਸ ਪੁਜਾਰੀ ਨੇ ਚੋਰੀ ਜਿਹੀ ਅੱਖ ਖੋਲ੍ਹ ਕੇ ਵੇਖਿਆ, ਸੱਚ ਇਹ ਹੈ ਹਰ ਬੰਦਾ ਪਾਪ ਕਰਦਾ ਏ, ਤਾਂ ਕੋਈ ਅੱਖਾਂ ਖੋਲ੍ਹ ਕੇ ਕਰਦਾ ਏ, ਕੋਈ ਚੋਰੀ ਅੱਖਾਂ ਦੇ ਨਾਲ ਕਰਦਾ ਏ। ਜਿਨ੍ਹਾਂ ਨੇ ਧਰਮ ਦਾ ਪਹਿਰਾਵਾ ਪਹਿਨਿਆ ਹੁੰਦਾ ਏ ਉਹ ਜਦੋਂ ਅਪਰਾਧ ਕਰਦੇ ਨੇ, ਪਾਪ ਕਰਦੇ ਨੇ, ਤਾਂ ਚੋਰੀ ਅੱਖ ਨਾਲ ਕਰਦੇ ਐ ਕਿ ਸਾਨੂੰ ਕੋਈ ਵੇਖ ਵੀ ਨਾ ਲਵੇ। ਉਸ ਵੇਲੇ ਦੇ ਨਾਲ ਜਦੋਂ ਪੁਜਾਰੀ ਨੇ ਵੇਖਿਆ ਤਾਂ ਸਾਹਮਣੇ ਲੋਟਾ ਨਹੀਂ ਸੀ ਹੈਗਾ। ਪੁਜਾਰੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆਉਂਦਾ ਏ ਔਰ ਗੁੱਸੇ ਵਿੱਚ ਆਣ ਕੇ ਕਹਿੰਦਾ ਏ ਕਿ ਮੇਰਾ ਲੋਟਾ ਜਿਹੜਾ ਉਹ ਵਾਪਸ ਕਰ ਦਿਓ, ਜੇਕਰ ਮੇਰਾ ਲੋਟਾ ਵਾਪਸ ਨਹੀਂ ਕਰੋਗੇ ਤਾਂ ਮੈਂ ਤੁਹਾਨੂੰ ਬਰਬਾਦ ਕਰ ਦੇਵਾਂਗਾ। ਇਥੋਂ ਤੱਕ ਕਿਹਾ ਕਿ ਸੰਤ ਲੋਗੋਂ ਕੇ ਸਾਥ ਮਸ਼ਕਰੀ ਕਰਨਾ ਠੀਕ ਨਹੀਂ ਹੋਤਾ, ਹਮੇਂ ਪੈਸੋਂ ਕਾ ਕੋਈ ਲਾਲਚ ਨਹੀਂ ਹੈ, ਲੇਕਿਨ ਇਹ ਗੜਵਾ ਮੇਰਾ ਵਾਪਸ ਕਰ ਦਿਓ, ਮੇਰਾ ਲੋਟਾ ਵਾਪਸ ਕਰ ਦਿਓ। ਜੇ ਲੋਟਾ ਵਾਪਸ ਨਹੀਂ ਕਰੋਗੇ ਤੇ ਫਿਰ ਮੈਂ ਤੁਹਾਨੂੰ ਸਰਾਫ ਦੇ ਦਿਆਂਗਾ। ਸਾਹਮਣੇ ਬੈਠੇ ਲੋਕ ਵੀ ਡਰਨ ਲੱਗੇ, ਕਿਉਂਕਿ ਲੋਕ ਸਰਾਫ ਤੋਂ ਬਹੁਤ ਡਰਦੇ ਐ। ਲੋਕ ਜਿਹੜੇ ਹਨ ਉਹ ਇੱਦਾਂ ਦੇ ਧਰਮੀ ਪਖੰਡੀ ਲੋਕਾਂ ਦੇ ਕੋਲੋਂ ਬਹੁਤ ਡਰਦੇ ਐ। ਤਾਂ ਲੋਕ ਵੀ ਡਰਨ ਲੱਗੇ ਕਿ ਹੁਣ ਕੀ ਹੋਏਗਾ, ਇਹ ਪੁਜਾਰੀ ਸੱਚਮੁੱਚ ਸਾਨੂੰ ਸਾਰਿਆਂ ਨੂੰ ਸਰਾਫ ਦੇ ਕੇ ਸਾੜ ਦੇਵੇਗਾ, ਸੁਆਹ ਕਰ ਦੇਵੇਗਾ। ਲੇਕਿਨ ਸਭ ਤੋਂ ਪਿੱਛੇ ਖੜੇ ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ, ਜਿਹੜੇ ਇਹੋ ਜਿਹੇ ਪਖੰਡੀਆਂ ਦਾ ਪਾਜ ਉਘੇੜਨ ਵਾਸਤੇ ਆਏ ਸਨ, ਬੜੇ ਮਿਠਾਸ ਭਰੇ ਬੋਲ ਦੇ ਨਾਲ ਬੋਲੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੰਡਤ ਜੀ ਤੁਹਾਨੂੰ ਰੱਬ ਦਿਸਦਾ ਸੀ? ਪੰਡਤ ਕਹਿਣ ਲੱਗਿਆ, ਜੀ ਮੈਨੂੰ ਰੱਬ ਦਿਸਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਤੁਹਾਨੂੰ ਬ੍ਰਹਮਾਪੁਰੀ, ਸ਼ਿਵਪੁਰੀ, ਇੰਦਰਪੁਰੀ ਸਾਰੀਆਂ ਪੁਰੀਆਂ ਦਿਸਦੀਆਂ ਸੀ? ਕਹਿਣ ਲੱਗਿਆ, ਮੈਨੂੰ ਬਿਲਕੁਲ ਪੁਰੀਆਂ ਦਿਸਦੀਆਂ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਹੁਣ ਇੱਦਾਂ ਕਰੋ, ਦੁਬਾਰਾ ਤੋਂ ਨੇਤਰ ਬੰਦ ਕਰੋ। ਜੇ ਤੁਹਾਨੂੰ ਤਿੰਨ ਲੋਕ ਦਿਖਾਈ ਦਿੰਦੇ ਸੀ ਤੇ ਲੋਟਾ ਤੇ ਇਸੇ ਲੋਕ ਵਿੱਚ ਹੋਏਗਾ, ਜੇ ਤਿੰਨ ਲੋਕ ਦਿਖਾਈ ਦਿੰਦੇ ਐ ਤੇ ਵੇਖੋ ਭਲਾ ਲੋਟਾ ਕਿੱਥੇ ਪਿਆ ਏ।
ਪੰਡਤ ਹੋਰ ਕਲਪ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਅੱਖਾਂ ਬੰਦ ਕਰਕੇ ਨੱਕ ਦੇ ਰਾਹੀਂ ਸਾਹ ਖਿੱਚ ਖਿੱਚ ਕੇ, ਕਦੇ ਖੱਬੀ ਨੱਕ ਰਾਹੀਂ ਕਦੇ ਸੱਜੀ ਨੱਕ ਰਾਹੀਂ, ਇਹ ਤੂੰ ਲੋਕਾਂ ਨੂੰ ਕੇਵਲ ਤੇ ਕੇਵਲ ਲੁੱਟਦਾ ਪਿਆ ਏ। ਲੋਟਾ ਕਿੱਥੇ ਪਿਆ ਏ ਤੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਅਸਲ ਵਿੱਚ ਲੋਟਾ ਤੇ ਤੇਰੇ ਪਿੱਛੇ ਪਿਆ ਏ, ਜੇ ਤੈਨੂੰ ਪਿੱਛੇ ਪਿਆ ਲੋਟਾ ਦਿਖਾਈ ਨਹੀਂ ਦਿੰਦਾ ਤੇ ਕਿਹੜੇ ਤਿੰਨ ਲੋਕਾਂ ਦੀ ਗੱਲ ਕਰਦਾ ਏ, ਤੈਨੂੰ ਤਿੰਨ ਲੋਕ ਵੀ ਕੋਈ ਦਿਖਾਈ ਨਹੀਂ ਦਿੰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਹਮਣੇ ਬੈਠੀ ਪਰਜਾ ਨੂੰ ਵੀ ਕਿਹਾ, ਤੁਸੀਂ ਇਹੋ ਜਿਹੇ ਦੱਬੀਆਂ ਪਖੰਡੀਆਂ ਦੇ ਮਗਰ ਲਾ ਕੇ ਆਪਣੇ ਜੀਵਨ ਨੂੰ ਬਰਬਾਦ ਕਰਦੇ ਪਏ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆਂ ਰਬਾਬ ਛੇੜ। ਮਰਦਾਨੇ ਨੇ ਰਬਾਬ ਛੇੜੀ। ਬਾਬੇ ਨੇ ਉੱਥੇ ਸ਼ਬਦ ਗਾਇਨ ਕੀਤਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਛੇ ਸੌ ਬਾਹਠ ਅੰਗ ਦੇ ਉੱਪਰ ਸ਼ੋਭਾਇਮਾਨ ਹੈ। ਧਨਾਸਰੀ ਰਾਗ ਦਾ ਪਾਵਨ ਬਚਨ ਹੈ। ਤੇ ਗੁਰੂ ਨਾਨਕ ਸਾਹਿਬ ਗਾ ਰਹੇ ਸਨ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਨਸਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ, ਕਲ ਮੈਂ RAM ਨਾਮ ਸਾਰ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਮਹਾਰਾਜ ਕਹਿੰਦੇ ਜਿਹੜੇ ਅੱਖਾਂ ਬੰਦ ਕਰਦੇ ਐ, ਜਿਹੜੇ ਲੋਕ ਨੱਕ ਪਕੜ ਕੇ ਸਾਹ ਉੱਪਰ ਨੂੰ ਖਿੱਚਦੇ ਐ, ਇਹ ਸਾਰਾ ਕੁਝ ਦੁਨੀਆ ਨੂੰ ਠੱਗਣ ਵਾਸਤੇ ਕੀਤਾ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਗਲੀ ਗੱਲ ਕਹੀ। ਮਹਾਰਾਜ ਕਹਿੰਦੇ, ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋ, ਮਗਰ ਪਾਛੈ ਕਸ ਨਾ ਸੂਝੈ ਇਹ ਪਦਮਾ ਲੋ। ਮਹਾਰਾਜ ਕਹਿੰਦੇ ਨੱਕ ਫੜ ਕੇ ਕਹਿਣਾ ਏ ਮੈਨੂੰ ਤਿੰਨ ਲੋਕ ਦਿਖਾਈ ਦਿੰਦੇ ਐ, ਪਰ ਤੇਰੇ ਪਿੱਛੇ ਕੀ ਪਿਆ ਏ ਇਹ ਤੈਨੂੰ ਦਿਖਾਈ ਨਹੀਂ ਦਿੰਦਾ। ਪਿੱਛੇ ਪਿਆ ਲੋਟਾ ਤੈਨੂੰ ਦਿਸਦਾ ਨਹੀਂ, ਤੂੰ ਕਹਿੰਦਾ ਰੱਬ ਦਿਖਾਈ ਦਿੰਦਾ ਏ। ਸੱਚ ਇਹ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅੱਖਾਂ ਬੰਦ ਕਰਕੇ ਪਖੰਡ ਕਰਨ ਵਾਲੇ ਉਸ ਕਲਯੁਗੀ ਪਾਂਡੇ ਦਾ ਪਾਜ ਉਘੇੜ ਕੇ ਰੱਖ ਦਿੱਤਾ, ਜਿਹੜੇ ਲੋਕ ਬੰਗਲਿਆਂ ਦੀ ਤਰ੍ਹਾਂ ਸਮਾਧੀਆਂ ਲਾ ਕੇ ਕਹਿੰਦੇ ਨੇ ਅਸੀਂ ਧਰਮੀ ਬਣੇ ਹਾਂ। ਅੱਜ ਵੀ ਇਹੋ ਜਿਹੇ ਲੋਕਾਂ ਦੀ ਕੋਈ ਘਾਟ ਨਹੀਂ ਹੈ, ਜਿਹੜੇ ਅੱਖਾਂ ਬੰਦ ਕਰਕੇ ਕਹਿੰਦੇ ਨੇ ਸਾਨੂੰ ਰੱਬ ਦਿਖਾਈ ਦੇ ਰਿਹਾ ਹੈ, ਅਸੀਂ ਤੁਹਾਨੂੰ ਰੱਬ ਦਿਖਾ ਦਿਆਂਗੇ। ਔਰ ਭੋਲੇ ਭਾਲੇ ਲੋਕ ਅੱਜ ਵੀ ਇਹੋ ਜਿਹੇ ਪਖੰਡੀ ਲੋਕਾਂ ਦੇ ਪੈਰਾਂ ਦੇ ਵਿੱਚ ਜਾ ਕੇ ਬਹਿੰਦੇ ਨੇ ਵੀ ਸ਼ਾਇਦ ਫੂਕ ਮਾਰਿਆ ਰੱਬ ਦਿਸ ਜਾਏਗਾ, ਸ਼ਾਇਦ ਸਿਰ ਤੇ ਹੱਥ ਕੋਈ ਰੱਖ ਦੇ ਸਾਨੂੰ ਰੱਬ ਦਿਸ ਜਾਏਗਾ। ਔਰ ਅੱਜ ਇੱਦਾਂ ਦੇ ਲੋਕ ਵੀ ਹੈ ਜਿਹੜੇ ਭਰਮਾਂ ਤੇ ਪਖੰਡਾਂ 'ਚ ਪਏ ਹੋਏ ਸਿਰ ਘੁਮਾ ਘੁਮਾ ਕੇ ਰੱਬ ਵੇਖਣਾ ਚਾਹੁੰਦੇ ਹੈ। ਇਹ ਸਾਰੇ ਭਰਮ ਭੁਲੇਖਿਆਂ 'ਚ ਪਏ ਹੋਏ ਲੋਕ ਹੈ, ਇਹ ਸਾਰੇ ਬੰਗਲੇ ਦੀ ਤਰ੍ਹਾਂ ਸਮਾਧੀਆਂ ਲਾ ਕੇ ਬੈਠੇ ਲੋਕ ਹੈ। ਜਿਹੜਾ ਬੰਗਲਾ ਪਾਣੀ ਦੇ ਕੰਢੇ ਤੇ ਬੈਠਾ ਹੁੰਦਾ ਏ, ਲੇਕਿਨ ਉਹਦਾ ਧਿਆਨ ਹੁੰਦਾ ਏ ਕਿ ਪਾਣੀ ਦੇ ਵਿੱਚ ਕਦੋਂ ਕੋਈ ਜੀਵ ਹਲਚਲ ਕਰੇ ਤੇ ਬੰਗਲਾ ਛੇਤੀ ਦੇ ਨਾਲ ਝਰਪਟ ਮਾਰ ਕੇ ਉਸ ਜੀਵ ਨੂੰ ਫੜ ਲਵੇ। ਜਿਹੜੇ ਧਰਮ ਦੇ ਨਾਮ ਦਾ ਬਾਣਾ ਪਾ ਕੇ ਬੈਠੇ ਐ, ਲੇਕਿਨ ਉਹਨਾਂ ਦਾ ਧਿਆਨ ਇਹੋ ਹੀ ਹੈ ਕਿ ਪਰਜਾ ਨੂੰ ਲੁੱਟਿਆ ਕਿਵੇਂ ਜਾ ਸਕਦਾ ਏ, ਲੋਕਾਂ ਕੋਲੋਂ ਪੈਸੇ ਕਿਵੇਂ ਕਢਾਏ ਜਾ ਸਕਦੇ ਐ।
ਧਰਮ ਦੇ ਨਾਮ ਦੇ ਉੱਪਰ ਠੱਗੀ ਆਦਿ ਕਾਲ ਤੋਂ ਚੱਲੀ ਆਉਂਦੀ ਹੈ ਤੇ ਅੱਜ ਵੀ ਚੱਲੀ ਆ ਰਹੀ ਹੈ। ਕੇਵਲ ਤੇ ਕੇਵਲ ਸ਼ਬਦ ਸਦੀਵੀ ਹੈ, ਸਰੀਰ ਸਦੀਵੀ ਨਹੀਂ। ਸਰੀਰ ਅੱਜ ਹੈ, ਸਰੀਰ ਕੱਲ੍ਹ ਨੂੰ ਖਤਮ ਹੋ ਜਾਏਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਨਾਲ ਜੋੜਿਆ, ਕਿਉਂਕਿ ਸ਼ਬਦ ਸਦਾ ਰਹਿਣ ਵਾਲਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਭਰਮਾਂ, ਭੁਲੇਖਿਆਂ ਤੇ ਪਖੰਡਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਨੂੰ ਪੜ੍ਹੀਏ ਔਰ ਗੁਰਬਾਣੀ ਨੂੰ ਵਿਚਾਰੀਏ। ਬਾਬਿਆਂ ਦੇ ਮੱਥਾ ਟੇਕਣਾ ਛੱਡ ਕੇ ਤੇ ਗੁਰਬਾਣੀ ਨੂੰ ਵਿਚਾਰ ਕੇ ਮਨੁੱਖਾ ਜੀਵਨ ਨੂੰ ਸਫਲ ਬਣਾਈਏ। Waheguru ji ਕਾ Khalsa, Waheguru ji ਕੀ ਫਤਿਹ।